ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਾਂ ਪਹੁੰਚ ਚੁੱਕੇ ਆ ਬਾਈ ਸ਼ੇਰਾ ਹੋਣਾਂ ਕੋਲ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ। ਤੇ ਦੇਖੋ, ਅੱਜ ਬਾਈ ਉਹਨਾਂ ਨੇ ਡਿਮਾਂਡ ਪੂਰੀ ਕਰਤੀ। ਚਲੋ ਆਪਣਾ ਆਖਾ ਮੰਨ ਲਿਆ ਬਾਈ ਉਹਨਾਂ ਨੇ, ਚਲੋ ਆਖੇ ਲੱਗ ਕੇ ਵੀ ਮੰਨਦੇ ਵਿਚਾਰੇ, ਭੱਜਦੇ ਨਹੀਂ ਕਿਸੇ ਚੀਜ਼ ਤੋਂ। ਪਰ ਅੱਜ ਨੀਲੀਆਂ ਵੀ ਲਿਆਂਦੇ, ਬੂਰੀਆਂ ਵੀ ਲਿਆਂਦੀਆਂ। ਤੇ ਮੇਰਾ ਮਤਲਬ ਐ ਵੀ ਚੁਟਕਲੇ ਕੰਮ ਹੀ ਹੋਵੇ, ਤਾਜੀ ਤਾਜੀ ਵੀਡੀਓ ਵੇਖ ਲਓ ਤੇ ਤਾਜੀ ਮਾਲ ਲੈ ਲਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੈ?
ਕਿਰਪਾ ਮਹਾਰਾਜ, ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ, ਨਜ਼ਾਰੇ ਬੱਝੇ ਸੰਦੀਪ ਵੀਰ।
ਚਲੋ ਚਲੋ। ਬਾਈ ਇੱਕ ਗੱਲ ਆ, ਚਲੋ ਇਹ ਆਪਾਂ ਸਪਲਾਈ ਨਹੀਂ ਮਾਰਨ ਲੱਗੇ, ਇਹ ਡਿਮਾਂਡ ਪੂਰੀ ਕਰਦੇ ਆ ਨਾ।
ਹਾਂ। ਹਾਂ, ਡਿਮਾਂਡ ਪੂਰੀ ਕੁਝ ਮਹਾਰਾਜ ਕਰ ਕੋਈ ਕਿਸੇ ਵੇਲੇ ਦੀ ਨਾ ਸੰਦੀਪ ਗੱਲ ਕਹੀ ਪੂਰੀ ਹੋ ਜਾਂਦੀ ਆ।
ਚਲੋ ਸਾਨੂੰ ਸਾਨੂੰ ਫੋਨ ਆਉਂਦੇ ਆ ਕਿ ਬਾਈ ਜੀ ਮਤਲਬ ਕੀ ਕਹਿ ਦੋ ਬੂਰੀਆਂ ਲਿਆ ਜਾਂ ਨੀਲੀਆਂ, ਫਿਰ ਹੁਣ ਤੁਹਾਨੂੰ ਕਹਿਣਾ ਵਾ।
ਹਾਂ ਹਾਂ, ਬੂਰੀ ਨੀਲੀ ਦੀ ਜਦੋਂ ਵੀਰ ਆਪਾਂ ਚਲੋ ਪਹਿਲੋਂ ਆਪਾਂ ਜਦੋਂ ਨਾ ਵੀਡੀਓ ਤੂੰ ਨਹੀਂ ਬਣਾਉਣ ਲੱਗਾ, ਬੂਰੀ ਮੈਨੂੰ ਕੋ ਲੈਂਦਾ ਨਹੀਂ ਸੀ, ਉਹ ਜਾ ਬੂਰੀ ਆ ਇਹ ਨਹੀਂ ਕਰਨੀ, ਉਹ ਡੱਬੀ ਜੀ ਇਹ ਨਹੀਂ ਲੈਣੀ, ਇਹ ਤੇਰੀ ਦੇਣ ਆ ਬਸ।
ਹਾਂਜੀ ਹਾਂਜੀ, ਨਹੀਂ ਲੈਂਦਾ ਇਹ। ਜਾਂਦੇ ਜਾਂਦੀ ਕਿ ਨਹੀਂ ਫਟਾਫਟ?
ਉੜਦੀਆਂ ਜਾਂਦੀਆਂ ਉੜਦੀਆਂ। ਬੂਰੀ ਦਾ ਅੱਜ ਵੀਰ ਮਈਆਂ ਜ਼ਿਆਦਾ ਸੀ ਮੇਰੇ ਕੋਲ, 8 ਮਈਆਂ ਸੀ ਆ ਤੇਰੇ ਸਾਹਮਣੇ ਗੱਡੀ 'ਚ ਲੱਦੀਆਂ, ਦੋ ਮਈਆਂ ਭੁਲੱਥ ਦੇ ਬੰਦਿਆਂ ਨੇ ਖੜੀਆਂ, ਭਾਅ ਵੀ ਉੱਚੇ ਕਿੱਡੀਆਂ ਕਿੱਡੀਆਂ ਮਈਆਂ।
ਹਾਂਜੀ, ਵੇਖ ਗਿਆ ਤੁਹਾਡੇ। ਹਾਂ ਹਾਂ, ਪਲੱਸ ਲੈ ਗਿਆ ਨਾ, ਬਹੁਤ ਵੱਡੇ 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 ਮਈਆਂ
ਹੁਣ 3.5 ਲੱਖ ਦੀਆਂ ਦੋ ਮਈਆਂ ਦਿੱਤੀਆਂ। ਮੈਂ ਵੀ ਕਹਿਣਾ ਚੰਗਾ ਪਹਿਲੋਂ ਵੇਖੀਆਂ ਆ 150 ਆ ਟਾਈਮ ਅੱਗੇ ਵੀ ਉਹਨਾਂ ਪਹਿਲੋਂ ਪਿਛਲੇ ਸਾਲ ਖੜੀਆਂ ਸੀ ਮੇਰੇ ਕੋਲ 4 ਮਈਆਂ, ਤੇ ਮੁੰਡਾ ਗਿਆ ਗਰੀਸ ਤੋਂ ਵਿਚਾਰਾ ਆ ਗਿਆ ਵਾਪਸ ਤੇ ਕਹਿੰਦਾ ਫੇਰ ਮਈਆਂ ਲੈਣੀਆਂ ਨੇ, ਤੇ ਦੋ ਲੈ ਗਿਆ।
ਹੁਣ ਵੇਲੇ ਭੁਲੱਥ ਕਿੱਥੇ ਆ? 150 ਕਿਲੋਮੀਟਰ ਹੋਊ ਇੱਥੋਂ, ਤੇ ਵੇਲੇ ਇੱਥੇ ਆ ਜਾਣਾ ਅੱਜ। ਹਾਂਜੀ ਹਾਂਜੀ, ਚਲੋ ਚਲੋ।
ਤੇ ਮੈਂ ਫਿਰ ਤਾਂ ਵੀਡੀਓ 'ਚ ਪਾ ਦਈਏ ਸੰਦੀਪ ਵੀਰ, ਫਿਰ ਨਜਾਇਜ਼ ਕਿਉਂ ਆਪਾਂ ਕੰਮ ਕਰਨਾ।
ਨਹੀਂ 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 ਨਹੀਂ, ਉਹਨਾਂ ਫਿਰ ਫਾਇਦਾ ਕੋਈ ਨਹੀਂ।
ਹਾਂ, ਮਾਲ ਪਿਛਲਾ ਵੀਰ ਮਿੰਟੋ ਮਿੰਟ ਹੀ ਗਿਆ ਵੇਖ ਗਿਆ।
ਤੇ ਉਹ ਜੇ ਤੁਹਾਡਾ ਨਾ ਵਿਕਰ ਉਹ ਕਿਤੇ ਵਿਕੂਗਾ ਬਾਕੀ।
ਉਹ ਚਲੋ ਮਹਾਰਾਜ ਕਰਨ ਕਰਾਉਣ ਵਾਲਾ। ਵੱਡੀ ਮਹੀਂ ਦਾ ਸੰਦੀਪ ਵੀਰ ਅਜੇ ਵੀ ਫੋਨ ਆਈ ਜਾਂਦੇ ਆ, ਲੈ ਤੇ ਸ਼ਹਿਰ ਹੀ ਗਏ ਸੀ।
ਹਾਂਜੀ ਹਾਂਜੀ, ਹਾਂ
ਇੱਕ ਆਪਾਂ ਨੂੰ 6 ਦਿਨ ਹੋਏ ਵੀਡੀਓ ਬਣਾਈ ਨੂੰ, ਤੇ 7 ਦਿਨ ਮਹੀਂ ਸੂਈ ਨੂੰ ਹੋਏ, ਰਾਤੀ ਫੋਨ ਕਰਨ ਦੇ ਕਹਿੰਦੇ 15 ਕਿਲੋ ਕੰਡੇ ਵਾਲਾ ਦੁੱਧ ਹੋ ਗਿਆ।
ਹਾਂ। ਅੱਜ ਨਾ ਇੱਕ ਜ਼ਿਆਦਾ ਤੁਹਾਡੇ ਕਮੈਂਟ ਬਹੁਤ ਆਉਂਦੇ ਆ, ਤੇ ਇੱਕ ਪਹਿਲਾਂ ਹੋਰ ਵੀਰ ਸੀ, ਚਲੋ ਹੁਣ ਆਪਣਾ ਵੀਡੀਓ ਨਹੀਂ ਬੰਦ ਕਰ, 3-4 ਸਾਲ ਹੋ ਗਏ ਨਹੀਂ ਬਣਾਉਂਦੇ ਉਹਨਾਂ ਨੇ, ਤੇ ਬੰਦ ਕਰਤੀ ਆ।
ਚਲੋ ਹਾਂ, ਅੱਛਾ ਅੱਛਾ,
ਤੇ ਉਹਦੇ ਕਮੈਂਟ ਬਹੁਤ ਆਉਂਦੇ, ਉਹਨੂੰ ਬੜਾ ਪਸੰਦ ਕਰਦੇ ਸੀ, ਤੇ ਤੁਹਾਨੂੰ ਵੀ ਬੜਾ।
ਚਲੋ। ਹਾਂ, ਇਹਨਾਂ ਨਾ ਬਾਹਰੋਂ ਫੋਨ ਆਇਆ ਪਰਸੋਂ ਚੌਥ ਇਟਲੀ ਤੋਂ, ਮੈਨੂੰ ਉਹਨੇ ਵੀਡੀਓ ਕਾਲ ਕੀਤੀ ਪਹਿਲਾਂ, ਕਹਿੰਦਾ ਵੀ ਉਹੋ ਜਿਹਨੇ ਪੱਗ ਬੱਧੀ ਹੁੰਦੀ ਆ, ਕਹਿੰਦਾ ਵੀ ਮੈਂ ਆਪਣੀ ਨਾ ਜਿੱਦਾਂ ਡਿਊਟੀ ਸਮਝਦਾ, ਕਹਿੰਦਾ ਰਾਤ ਨੂੰ ਪੰਜਾਂ ਚੌਂ ਜਾਣਿਆਂ ਦੇ ਨਾਂ ਲਏ ਉਹਨੇ, ਜੱਗੀ ਦਾ ਕਹਿੰਦਾ ਮਾਲ ਵਧੀਆ ਹੁੰਦਾ ਅੰਕਲ ਜੇਠੂ ਵਾਲੀ ਦਾ, ਚਲੋ ਜਿਹਨੇ ਗੱਲਾਂ ਬਾਤਾਂ ਸਾਰਿਆਂ ਦੇ ਲਏ, ਚਲੋ ਆਪਾਂ ਮਾੜਾ ਕੋਈ, ਕਹਿੰਦਾ ਮੈਂ ਡਿਊਟੀ ਸਮਝਦਾ ਵੀ ਰਾਤ ਨੂੰ ਆਣ ਕੇ ਨਾ ਮੈਂ ਸੰਦੀਪ ਦਾ ਚੈਨਲ ਕੱਲਾ ਕਹਿੰਦਾ ਉਹਦਾ ਹੀ ਵੇਖਣਾ, ਕਹਿੰਦਾ ਰਾਤ ਨੂੰ ਆਣ ਕੇ ਵੀਡੀਓ ਪੰਜ ਚਾਰ ਵੇਖਣੀਆਂ ਵੇਖਣੀਆਂ, ਫੇਰ ਕਹਿੰਦਾ ਸਕੂਨ ਜਿਹਾ ਮਿਲਦਾ, ਫੇਰ ਸੌਂਦਾ।
ਹੂੰ, ਹਾਂ ਹਾਂ ਹਾਂ, ਸਾਰੇ ਹਾਂ। ਹੂੰ, ਹਾਂ ਹਾਂ ਹਾਂ।
ਇਹ ਪਿਆਰ ਹੀ ਆ, ਉਹਨਾਂ ਕਿਹੜਾ ਵਿਚਾਰਿਆਂ ਕੁਝ ਆਪਾਂ ਲੈਣਾ ਜਾਂ ਦੇਣਾ ਆ।
ਚਲੋ ਆਪਾਂ ਇਹ ਆਪਣੇ ਵਿੱਚ ਨਾ ਥੋੜਾ ਥੋੜਾ ਜਿਹਾ ਆਪਣਾ ਹਾਸਾ ਮਜ਼ਾਕ ਵੀ ਹੁੰਦਾ ਨਾ ਤਾਂ।
ਹਾਸਾ ਹਾਂ ਚਲੋ
ਇੱਕ ਤੁਹਾਡੇ ਨਾਲ ਸਮਾਈਲ ਬੜੀ ਸੋਹਣੀ ਆ ਕਿ ਨਹੀਂ? ਹਾਂ, ਅਗਲੇ ਕਹਿੰਦੇ ਵੀ ਮੈਨੂੰ ਪੰਜ ਚਾਰ ਫੋਨ ਆਏ ਮੈਨੂੰ, ਕਹਿੰਦਾ ਬਾਈ ਸ਼ੇਰਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਆ ਜਾਣਗੇ ਕੋਈ ਗੱਲ ਨੀ।
ਠੀਕ ਹੈ ਠੀਕ ਹੈ। ਹਾਂ ਹੂੰ
ਚਲੋ ਇਹਦਾ ਮਾਲ ਲੱਭਣਾ ਲੱਭਣਾ ਬੜਾ ਔਖਾ ਹੋ ਜਾਂਦਾ।
ਆਹੋ, ਨਹੀਂ ਆਪਾਂ ਜੇ ਦਿਨ ਬਹੁਤੇ ਪਾਈ ਦੇ ਨਹੀਂ ਆ, 5-6 ਦਿਨ ਹੁਣ ਮਾਲ ਲੱਭਣਾ, ਤਿਆਰ ਤਿਉਰ ਕਰਨਾ, ਆਪ ਨੂੰ ਪਤਾ ਹੋ ਜੇ ਵੀ ਦੁੱਧ ਕਿੰਨਾ ਮਹੀਂ ਥੱਲੇ, ਗਾੜੀ ਵੀ ਕਿਸੇ ਨੂੰ ਦੱਸਣਾ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਬਾਕੀ ਠੰਡ ਦਾ ਮੌਸਮ ਆ ਸੰਦੀਪ ਵੀਰ, ਬੱਚੇ ਬੁੱਚੇ ਬਚਾ ਕੇ ਰੱਖਣੇ ਪੈਂਦੇ, ਹੁਣ ਖਿੱਚ ਲੱਗੇ ਨੂੰ ਵੱਧ ਗਈ ਆ।
ਹਾਂਜੀ ਹਾਂਜੀ, ਰੱਖਣੇ ਰੱਖਣੇ ਪੈਣੇ, ਰੱਖਣੇ ਪੈਣੇ।
ਹੁਣ ਅਸੀਂ ਮਹੀਆਂ ਜਿੱਦਣ ਵੀਡੀਓ ਬਣਾਈ ਉਦਣ ਹੀ ਨਵਾ ਲੈਣੀਆਂ, ਬਾਅਦ ਚ ਨਹੀਂ।
ਚਲੋ ਬਸ,
ਤੁਸੀਂ ਘਰ ਖੜ ਕੇ ਜਿੰਨੇ ਵੀ ਮਹੀਂ ਲੈਣੀ ਉਹ ਨਵਾਉਣ ਨਵਾਉਣ ਵਾਲਾ ਕੰਮ ਨਾ ਕਰਿਆ ਕਰੋ। ਅੱਛਾ ਇਹ ਆਪਾਂ ਹਾਰ ਸ਼ਿੰਗਾਰ ਕਰਤਾ ਇਹਨਾਂ ਦਾ ਹਨਾ।
ਚਲੋ ਚਲੋ, ਆ ਆ ਜਾਓ ਜੀ, ਆ ਲਿਆ ਲਿਆਓ ਜੀ ਮਹਾਨ।
ਕਰੀਏ ਚਾਲੂ ਸੰਦੀਪ ਵੀਰ? ਆ ਸੰਦੀਪ ਵੀਰ ਵੇਖ ਲਾ ਬੂਰੀ ਮਹੀਂ, ਨਿਸ਼ਾਨੀਆਂ ਨਿਸ਼ੂਨੀਆਂ ਵਿਖਾ ਦੇ ਖਲੋਤੀ ਦੀਆਂ, ਕਰਮਾਂ ਵਾਲੀ ਦੀਆਂ ਸਾਰੀਆਂ ਹੀ।
ਵਾਹ ਜੀ ਵਾਹ, ਮੈਂ ਨਾ
ਸੰਦੀਪ ਵੀਰ ਪਰਸੋਂ ਦੀ ਸੂਈ ਆ, ਤੀਸਰੇ ਦਿਨ ਦੀ ਸੂਈ ਆ, ਤੇ 10 ਕਿਲੋ ਮੈਂ ਥੱਲੇ ਬੌਲਾ ਆਇਆ ਕੱਚਾ।
ਹਾਂਜੀ, ਖੋਲੋ ਜੀ ਖੋਲੋ।
ਵੇਖ ਲਾ ਆ ਥਣ ਥੁਣ ਵੇ ਸੁੰਬਾ ਲੱਗਾ।
ਲਓ ਜੀ, ਇਹ ਆ ਇਹਨਾਂ ਨੂੰ ਕਹਿੰਦੇ ਆ ਬੂਰੀਆਂ ਨੀਲੀਆਂ, ਇੱਕ ਹਜ਼ਾਰ ਖੜੀ ਆ।
ਹਾਂ
ਵੇਖੋ ਜੀ ਕਰਾਂ ਦੀ।
ਵੇਖ ਲੈ ਸੰਦੀਪ ਵੀਰ।
ਸ਼ੇਰੇ ਬਾਈ, ਕਿੰਨਾ ਕਰ ਜੂ ਦੁੱਧ ਫਿਰ?
ਸੰਦੀਪ ਵੀਰ, ਦੁੱਧ 14 ਕਿਲੋ ਮੈਂਹ ਦੇ ਦੂਗੀ।
ਅੱਛਾ।
ਹਾਂ।
ਲਓ ਜੀ, 14 ਕਿਲੋ ਦੁੱਧ ਕਰ ਜਾਣਾ।
ਹਾਂ, ਝੋਟੀ ਦੂਜਾ ਸੂਆ ਸੰਦੀਪ ਵੀਰ, ਨੀਲੀ ਦਾ ਕੱਟਾ ਮਗਰੋਂ, ਵੇਖੋ ਨਾੜੂ ਨਾਲ ਆ ਗਿੱਲਾ, ਤੀਜੇ ਦਿਨ ਦੀ ਸੂਈ ਆ ਸੰਦੀਪ ਵੀਰ। ਤੇ ਵੇਖ ਲੈ ਅੱਖ ਉੱਖ ਵੇਖ ਲੈ, ਸਾਰੀਆਂ ਨਿਸ਼ਾਨੀਆਂ, ਚੱਡੇ 'ਚ ਵੀ ਵੇਖ ਲੈ ਡੱਬ ਡੁੱਬ ਕਿੱਦਾਂ। ਵੇਖ ਸੰਦੀਪ ਵੀਰ, ਐ ਬਿੱਲੀ ਅੱਖ ਵਿਖਾ ਦੇ।
ਠੀਕ ਹੈ ਫਿਰ।
ਵੇਖ।
ਸਿਰਾ ਸਿਰਾ ਪਿਓਰ ਨੀਲੀ ਆ।
ਪਿਓਰ ਪਿਓਰ ਨੀਲੀ, ਨਾਲ ਬੂਰੀ ਵੀ ਤੇ ਨਾਲ ਨੀਲੀ ਵੀ।
ਨਾਲੇ ਕਾਲੇ ਪਣ ਵਿੱਚ।
ਹਾਂ, ਕਾਲੇ ਪਣ ਵਿੱਚ।
ਹਾਂ, ਕਾਲੇ ਪਣ ਚਲੋ ਇਹ ਹੁੰਦਾ ਬੱਚਾ ਮਰਜ਼ੀ ਜਿਹੜਾ ਮਰਜ਼ੀ ਮਾਰ ਸਕਦੇ ਆ।
ਹਾਂ, ਹਾਂ।
ਜੇ ਨੀਲੀ ਲਵਾਓ ਨੀਲੀ, ਤੇ ਜੇ ਕਾਲਾ ਲਵਾਓ ਤੇ ਕਾਲਾ ਵੀ ਮਾਰ ਜਾਣਾ ਨੇ।
ਅੱਗੋਂ ਗਾਂ ਆਪਾਂ ਜਿਹਨੇ ਸ਼ੌਂਕ ਪੂਰਾ ਕਰਨਾ, ਜਿਹੜਾ ਮਰਜ਼ੀ ਟੀਕਾ ਲਵਾਵੇ। ਚੋਣ ਸੰਦੀਪ ਵੀਰ ਇੱਕ ਨੰਬਰ ਦੀ ਆ।
ਹਾਂਜੀ, ਹਾਂਜੀ।
ਤੇ ਮੁੱਲ ਵੀ ਸੰਦੀਪ ਵੀਰ ਜਾਇਜ਼, ਕੋਈ 35 40 ਕੁਛ ਨਹੀਂ ਕਰਨਾ, 1.25 ਲੱਖ ਚ ਛੋੜ ਛੱਪਾ ਕਰ ਦਾਂਗੇ।
1.25 ਲੱਖ, ਚਲੋ।
ਹਾਂ, ਛੋੜ ਛਾੜ ਕਰ
ਛੋੜ। ਲਓ ਜੀ, 1.25 ਲੱਖ ਛੋੜ ਛਾੜ ਕਰ ਦਾਂਗੇ।
ਸੰਦੀਪ ਵੀਰ, ਆਹ ਬੰਦਿਆਂ ਕੋਲੋਂ ਮੈਂ ਆਪਣੇ ਪਿੰਡੋਂ ਹੀ ਲਈ ਮਹੀਂ।
ਅੱਛਾ ਜੀ।
ਤਿੰਨ ਬੂਰੀਆਂ ਇਹਨਾਂ ਕੋਲ ਅੱਗੇ ਲਈਆਂ, ਚੌਥੀ ਬੂਰੀ ਇਹ ਰਵਾ ਹੀ ਬੂਰੀ ਦਾ ਇਹਨਾਂ ਕੋਲ।
ਇਹ ਗੱਭਣ ਆ?
ਸੰਦੀਪ ਵੀਰ, ਦੂਸਰਾ ਸੂਆ ਸੂਣੀ ਆ।
ਇਹ ਆ ਵੇਖੋ ਸੁਨਹਿਰੀ।
ਤੇ 11 ਕਿਲੋ ਪਲੂਣ ਨੇ ਦੁੱਧ ਦਿੱਤਾ ਆ। ਐ ਸੋਨੇ ਰੰਗੀ ਵੇਖ ਲਾ।
ਸੋਨੇ ਰੰਗੀ ਵਾਕਿਆ ਨਾ।
ਹਾਂ, ਤੇ ਚਾਰੂ ਸੰਦੀਪ ਵੀਰ ਇੰਨੀ ਆ, ਸਵੇਰੇ ਆਈ ਅਜੇ।
ਅੱਛਾ।
ਹਾਂ, ਸਿੰਗ ਥੋੜਾ ਜਿਹਾ ਉੱਚਾ ਕੁੰਡਾ, ਦੂਜਾ ਸੂਆ, ਐ ਠੰਡੀ ਥਲਕ ਥਲਕ ਕਰਦੀ।
ਲਓ ਜੀ, ਕਰੋ ਚੈੱਕ ਇਹ ਵੀ।
ਚੰਗੀ ਸੰਦੀਪ ਵੀਰ, ਇੱਕ ਹਫ਼ਤਾ ਲੈਂਦੀ, ਬਣ ਕੇ ਸੂਊਗੀ ਪੂਰੀ।
ਹਾਂ, ਹਾਂ।
ਦੂਜਾ ਸੂਆ, ਸ਼ਾਇਦ ਛੇ ਦੰਦ ਹੋਵੇ ਅਜੇ।
ਵਾਹ, ਠੀਕ ਹੈ ਜੀ ਫਿਰ।
ਐ ਸੋਨੇ ਰੰਗੀ ਵੇਖ ਕਿੱਡੀ ਸੋਹਣੀ ਝੋਟੀ ਆ।
ਵਾਕਈ।
ਐ ਸਾਫ ਸੁਥਰੀ, ਚਿੱਪਣ ਚੁੱਪਣ।
ਕਿੰਨੇ ਟਾਈਮ ਲੈ ਜੂ ਬਾਈ ਜੀ?
ਸੰਦੀਪ ਵੀਰ, ਇੱਕ ਹਫ਼ਤਾ ਅਜੇ।
ਇੱਕ ਹਫ਼ਤਾ ਲੈ ਜੂ।
ਹਾਂ ਸੰਦੀਪ ਵੀਰ ਜੀ, 15 ਚ ਛੋੜ ਛੱਪਾ ਕਰਦਾ ਖੁੱਲ੍ਹੀ।
ਇੱਕ 15, ਚਲੋ।
ਹਾਂ।
ਰੇਟ ਵੇਖ ਲਓ, ਰੇਟ ਨਹੀਂ ਬਾਈ ਨੇ ਵੱਧ ਕਰਨਾ, ਕਿਉਂਕਿ ਲਗਾਤਾਰ ਹੀ ਰੈਗੂਲਰ ਕੰਮ ਚੱਲੀ ਜਾਂਦਾ। ਨੀਲੀ ਆ
ਇੱਧਰ ਵਿਖਾ ਦੇ ਸੰਦੀਪ ਵੀਰ, ਪਿਓਰ ਨੀਲੀ ਰਾਵੀ।
ਸੂਈ ਹੈ ਜੀ?
ਤਾਜੀ ਸੂਈ ਸੰਦੀਪ ਵੀਰ, ਥੱਲੇ 12 ਕਿਲੋ ਦੁੱਧ ਆ।
12 ਕਿਲੋ ਦੁੱਧ।
ਨੀਲੀ ਵੀ ਤੇ ਪਿਓਰ ਹੋਊਗੀ।
ਪਿਓਰ ਨੀਲੀ।
ਵੇਖ ਲਾ ਬੱਗੀ ਨਾ, ਸਾਰੀਆਂ ਨਿਸ਼ਾਨੀਆਂ, ਚੱਡੇ 'ਚ ਵੀ ਡਾਬੀ ਦੋਵੇਂ ਬੰਨੇ ਸੰਦੀਪ ਵੀਰ, ਥਣ ਵੀ ਸੁੰਬਾ ਲੱਗਾ ਈ।
ਠੀਕ ਹੈ ਜੀ ਫਿਰ। ਵਾਹ ਜੀ ਵਾਹ। ਪਿਓਰ ਨੀਲੀ ਹੈ ਨਾਲੇ।
ਪਿਓਰ ਨੀਲੀ ਸੰਦੀਪ ਵੀਰ।
ਕੱਟੀ ਮਗਰ?
ਨਹੀਂ, ਮਗਰ ਸੰਦੀਪ ਵੀਰ ਕੱਟਾ ਸ਼ਾਇਦ।
ਆਹ ਹੋਊਗਾ ਕੱਟਾ ਨਾ।
ਹਾਂ, ਕੱਟਾ। ਬੱਚੇ ਧੁੱਪ ਕਰਕੇ ਇੱਧਰ ਬੱਧੇ ਸੰਦੀਪ ਵੀਰ। ਐ ਥਣ ਵੇ ਸੁੰਬਾ ਕਿਹੜਾ ਲੱਗਾ।
ਮੂੰਹ ਮਾ ਵਿਖਾ ਦੇ।
ਐ ਵਿਰਲ ਤੇ ਥਣ ਲੱਗਾ, ਵੇਖ ਲਾ।
ਚਵਾ ਨੂੰ ਵਧੀਆ।
ਚਵਾ ਇੱਕ ਨੰਬਰ ਦਾ ਸੰਦੀਪ ਵੀਰ, ਚਵਾ ਦੀ ਨਹੀਂ ਮਹੀਂ ਗਲਤ ਹੋਊਗੀ।
ਠੀਕ ਹੈ। ਹਾਂਜੀ।
ਸੰਦੀਪ ਵੀਰ, 1.12 ਦੀ ਮਹੀਂ ਦੇ ਦਾਂਗੇ।
1.12 ਦੀ।
ਹਾਂ।
ਚਲੋ ਠੀਕ ਆ। ਆ ਜਾਓ।
ਸੰਦੀਪ ਵੀਰ, ਆਹ ਪਹਿਲਾ ਸੂਆ, ਚਾਰ ਦੰਦ ਝੋਟੀ ਓ। ਕੱਦ ਕੁੱਦ ਵਿਖਾ ਦੇ। ਹਾਂ ਨਾ, ਸੂਈ ਸੰਦੀਪ ਵੀਰ।
ਅੱਛਾ।
ਸੂਈ, 12 ਕਿਲੋ ਦੁੱਧ ਆ ਸੰਦੀਪ ਵੀਰ, ਸਟਾਰਟਿੰਗ ਮਹੀਂ ਥੱਲੇ, ਝੋਟੀ ਥੱਲੇ। ਤੇ ਐਡਾ ਐਡਾ ਮੋਟਾ ਥਣ ਪਸਮ ਕੇ।
ਦੁੱਧ ਆ ਤੇ ਹਾਂ। ਵੇਖੋ ਕਣਾ ਨਹੀਂ।
ਚਾਰ ਦੰਦ ਆ ਸੰਦੀਪ ਵੀਰ।
ਚਾਰ ਦੰਦ।
ਹਾਂ।
ਤੇ ਵੱਡੀ ਝੋਟੀ।
ਵੱਡੀ ਝੋਟੀ, ਐ ਜੈਡ ਬਲੈਕ, ਥੋੜਾ ਜਿਹਾ ਉੱਚਾ ਕੁੰਡਾ ਆ।
ਜੈਡ ਬਲੈਕ।
ਮੰਜਾ ਸਾਈਡ ਤੇ ਹੋ ਜਾਓ ਪੁੱਤ।
ਲਓ ਜੀ, ਕਰੋ ਚੈੱਕ ਕਰਾ ਜੀ। ਇਹ ਨੇ ਸ਼ੇਰਾ ਜੀ, ਇਹ ਲਿਆਂਦੇ ਟੌਪ ਟੌਪ ਦੇ ਪੀਸ।
ਸੰਦੀਪ ਵੀਰ, 12 ਕਿਲੋ ਗੱਲਾਂ ਬਾਤਾਂ ਵਾਲਾ ਨਹੀਂ, 12 ਕਿਲੋ ਭਾਵੇਂ ਦੋ ਡੰਗ ਚੋ ਲੇ, ਤਿੰਨ ਡੰਗ ਚੋ ਲੇ।
ਹਾਂ।
ਸੰਦੀਪ ਵੀਰ, ਇਹ ਥੋੜਾ ਵੀ ਹੁਣ ਗਲਤ ਕੰਮ ਕਰਕੇ ਤੇ ਉਲਾਂਭੇ ਲੈਣੇ, ਜੇ ਕੰਮ ਵਧੀਆ ਚੱਲਣ ਡਿਆ ਤੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਝੋਟੀ ਫਿਰ ਬੜੀ ਜ਼ਬਰਦਸਤ, ਲੇਵਾ ਦੱਸੀ ਜਾਂਦਾ ਸ਼ੇਰਾ ਜੀ। ਹਾਂ।
ਥਣ ਵੇਖ ਸੰਦੀਪ ਵੀਰ, ਪਲੂਣ ਨੂੰ ਲੱਗਾ ਕਿਤੇ।
ਹਾਂ, ਵੇਖ। ਚੁੱਕੋ ਪੂਛ ਮਾੜਾ ਜਿਹਾ।
ਟਿਮਕਣੇ ਵਾਲਾ ਚੱਡਾ ਵੇਖ ਸੰਦੀਪ ਵੀਰ।
ਬਾਕੀ ਟਿਮਕਣੇ ਵਾਲਾ ਚੱਡਾ। ਬਾਈ ਜੀ, ਫਿਰ ਇਹਦਾ ਮੁੱਲ?
ਸੰਦੀਪ, 1.12 ਦੀ ਇਹ ਵੀ।
1,12,000 ਦੀ।
ਸੰਦੀਪ, ਆ ਵੀ ਮਹੀਂ ਤਾਜੀ ਸੂਈ ਆ।
ਹੈਂ?
ਤਾਜੀ ਸੂਈ, ਵੇਖ ਕੱਦ ਕੁੱਦ ਮਹੀਂ ਦਾ ਕਿੱਡਾ ਵੱਡਾ ਤੇ ਲੇਵਾ ਵੇਖ ਮਹੀਂ ਦਾ ਕਿਤੇ। ਵੇਖ ਸੰਦੀਪ।
ਸ਼ੇਰਾ, ਜੋ ਮਰਜ਼ੀ ਆ। ਦੁੱਧ ਵਾਲੀ ਮੈਂਹ ਵਾ।
ਦੁੱਧ ਵਾਲੀ ਮੈਂਹ ਸੰਦੀਪ ਵੀਰ, 12 ਕਿਲੋ ਤੋਂ ਮੈਂਹ ਚੱਲੀ ਆ।
12 ਕਿਲੋ ਮੈਂਹ ਚੱਲੀ ਆ।
ਹਾਂ, ਤਾਜੀ ਸੂਈ, ਨਾੜੂ ਨਾਲ ਆ ਬੱਚੇ ਦਾ, ਪੰਜਵੇਂ ਛੇਵੇਂ ਦਿਨ ਦੀ ਸੂਈ ਹੋਣੀ ਆ। ਵੱਡੀ ਮਹੀਂ ਸੰਦੀਪ ਵੀਰ।
ਵੱਡੀ ਮੈਂਹ ਪੂਰੀ ਆ।
ਖੁੱਡਾ ਵੇਖ ਕਿੱਥੇ ਕਿੱਥੇ ਲੱਗਾ ਮੈਂਹ ਨੂੰ।
ਮੈਂ ਕਿਹਾ ਠੀਕ ਹੈ ਜੀ। ਕੱਟਾ ਹੀ ਕੱਟਾ ਹੀ ਆ।
ਹਾਂ, ਕੱਟੇ ਸੰਦੀਪ, ਸਾਰੇ ਹੀ ਕੱਟੇ, ਕੱਟੀਆਂ ਵਾਲੀਆਂ ਵਿਕ ਗਈਆਂ ਨੇ।
ਠੀਕ ਆ।
ਹਾਂ, ਵੇਖ ਬੇਲ ਬੂਲ ਕਿੱਡੀ ਲੰਮੀ, ਵੱਡੀ ਮੈਂਹ ਸੰਦੀਪ ਵੀਰ, ਲਾਗੇ ਆਣ ਕੇ ਵੇਖੇ ਕੋਈ ਜਿਹਨੇ ਵੇਖਣੀ ਆ।
ਠੀਕ ਹੈ ਬਾਈ ਜੀ, ਠੀਕ ਹੈ।
ਆ ਜਾ, ਆ ਜਾ, ਆ ਜਾ, ਬੱਚੇ ਲਾਗੇ ਜਾਣਾ ਈ। ਆ ਜਾ।
ਮੇਰੇ ਲੇਵਾ ਵੇਲੇ ਕਿੱਡਾ ਫਿਕਸ ਲੱਗਾ ਨਾ।
ਫਿਕਸ ਲੇਵਾ ਸੰਦੀਪ ਵੀਰ, ਟਾਈਮੋ ਟਾਈਮ ਇੰਨੀ ਮਹੀਂ ਬਣੂਗੀ। ਹੁਣ 2-3 ਘੰਟੇ ਦਾ ਟਾਈਮ ਲੱਗਾ ਆ।
ਹਾਂ। ਤੇ ਸ਼ੇਰਾ ਬਾਈ ਜੀ, ਫਿਰ ਇਹਦੇ ਮੁੱਲ?
ਸੇਮ ਹੀ ਸੰਦੀਪ, ਤਿੰਨੇ 1.12 12 ਦੀ।
ਇਹ ਵੀ 1.12 ਦੀ। ਖੜਾ ਮਾੜਾ ਜਿਹਾ ਤੇ, ਖੜਾ ਜੀ। ਲਓ ਜੀ, ਆ ਵੇ ਹੁਣ ਇਹ ਇਹੋ ਜਿਹੇ ਮਹੀਆਂ ਦੇ।
ਚੱਲ
ਫੋਟੋ ਖਿੱਚੀ ਚਲੇ ਫੋਟੋਆਂ ਹੀ। ਠੀਕ ਹੈ ਸ਼ੇਰਾ ਕਿ ਨਹੀਂ? ਫੋਟੋਆਂ ਖਿੱਚੀ ਚਲੀ ਭਲਾ। ਚਲੋ, ਲੈ ਜਾਓ ਘਰਾਂ ਦੇ। ਇਹਨਾਂ ਨੂੰ ਫਟਾਫਟ ਜਾਣੀਆਂ ਤੇ ਬਾਈ ਦੀ ਪੰਜੇ ਟੌਪ ਵਾਲੇ।
ਪੰਜ ਹੀ ਪੀਸ ਆ ਸੰਦੀਪ ਵੀਰ। ਹਾਂ, ਅੱਜ ਤਰੀਕ ਕਿੰਨੀ ਆ?
ਅੱਜ ਹੈਗੀ 8।
8। ਸਵੇਰੇ 9 ਵਜੇ, 11 ਵਜੇ ਵੀਡੀਓ ਆ ਜਾਣੀ ਆ। 9 ਤਰੀਕ ਨੂੰ 11 ਵਜੇ ਵੀਡੀਓ ਆ ਜਾਣੀ ਆ। ਸੰਦੀਪ, ਉਹ ਤਿੰਨੇ 1.12 12 ਦੀਆਂ ਨੇ।
ਚਲੋ।
ਛੋੜ ਛੱਪਾ ਕਰ ਦਾਂਗੇ, ਸਹੁੰ ਨਹੀਂ ਖਾਧੀ। ਆਹ ਸੰਦੀਪ ਵੀਰ 10 ਦੀ, ਉਹਦੀ 15, ਛੋੜ ਛੱਪਾ ਹੋ ਜਾਊਗਾ। ਇਹੋ ਹੀ ਪੰਜ ਪੀਸ ਆ, ਸਿਲੈਕਟਡ ਜਿਹੇ ਪੀਸ ਆ ਸੰਦੀਪ ਵੀਰ। ਆਣ ਕੇ ਤਸੱਲੀ, ਜੋ ਪੁਰਾਣਿਆਂ ਤੇ ਲੈ ਲੈਣੀਆਂ, ਨਵੇਂ ਜੇ ਕਿਸੇ ਨੇ ਆਉਣਾ, ਆਪੇ ਆਣ ਕੇ ਤਸੱਲੀ ਕਰ ਲੇ, ਦੋ ਟਾਈਮ, ਤਿੰਨ ਟਾਈਮ, ਜਿੱਦਾਂ ਮਰਜ਼ੀ ਚੋ ਲੇ ਸੰਦੀਪ ਵੀਰ।
ਚਲੋ।
ਐਡਰੈਸ ਸੰਦੀਪ ਵੀਰ ਨੇ ਦੱਸਤਾ, ਫੇਰ ਸੁਣ ਲਓ, ਨਾਮ ਮੇਰਾ ਸ਼ੇਰਾ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਧੰਨਵਾਦ ਜੀ।